ਦੋਸਤੋ, ਨਾਮ ਨਵਪ੍ਰੀਤ ਜਟਾਣਾ, ਪਿੰਡ ਫੂਲ ਤੋਂ ਬਿਲੋਂਗ ਕਰਦਾ। ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਆਪਣੀ ਅਪਲਾਈਨ ਦਾ, ਆਰਟੀਸੀ ਹਰਪ੍ਰੀਤ ਸਰ ਤੇ ਆਰਟੀਸੀ ਗੁਰਪ੍ਰੀਤ ਲਹਿਰਾ ਖੰਨਾ ਸਰ, ਉਹਨਾਂ ਲਈ ਮੈਂ ਕਲੈਪਿੰਗ ਚਾਹੁੰਦਾ ਹੈਗਾ। ਜਦੋਂ ਮੈਂ ਇਸ ਹਾਲ 'ਚ ਫਸਟ ਟਾਈਮ ਆਇਆ ਸੀਗਾ, ਉਦੋਂ ਬੀਵੀਐਸ ਪ੍ਰੋਗਰਾਮ ਹੀ ਸੀਗਾ, ਇਹੀ ਹਾਲ ਸੀਗਾ ਤੇ ਹੋਰ ਕੁਝ ਨਹੀਂ ਸੀ ਸਮਝ ਆਇਆ। ਸਿਰਫ ਇੱਕ ਚੀਜ਼ ਵਧੀਆ ਲੱਗੀ ਸੀ, ਇਹ ਲੱਗਿਆ ਸੀਗਾ ਕਿ ਐਦਾਂ ਦਾ ਮਾਣ ਸਨਮਾਨ ਪਰਿਵਾਰ ਸਮੇਤ ਜੇ ਮੇਰਾ ਵੀ ਹੋਵੇ ਤਾਂ ਹੋਰ ਵਧੀਆ ਮਾਣ, ਮਤਲਬ ਆਪਣਾ ਜਿਹੜੀ ਇੱਜ਼ਤ ਮਾਣ ਵਾਧਾ ਹੈਗਾ, ਇਹ ਸਭ ਤੋਂ ਵਧੀਆ ਲੱਗਿਆ ਸੀ। ਇਹ ਚੀਜ਼ ਮੈਂ ਅੱਜ ਅਚੀਵ ਕੀਤੀ ਹੈਗੀ ਆ, ਮੈਨੂੰ ਬਹੁਤ ਖੁਸ਼ੀ ਹੈਗੀ ਹੈ ਇਸ ਚੀਜ਼ ਦੀ। ਤੇ ਮੇਰਾ ਨਾਮ, ਇਸ ਕੰਮ 'ਚ ਆਉਣ ਤੋਂ ਪਹਿਲਾਂ ਮੈਂ 18 ਕਿੱਲਿਆਂ ਦੀ ਖੇਤੀ ਕਰ ਰਿਹਾ ਹੈਗਾ। ਇਸ ਕੰਮ 'ਚ ਐਂਟਰੀ ਮੇਰੀ ਪ੍ਰੋਡਕਟ ਦੇ ਥਰੂ ਹੀ ਹੋਈ ਸੀਗੀ। ਮੇਰੇ ਹਰਪ੍ਰੀਤ ਸਰ ਮੇਰੇ ਕੋਲ ਪ੍ਰੋਡਕਟ ਲੈ ਕੇ ਆਏ ਸੀਗੇ। ਪ੍ਰੋਡਕਟ ਮੈਨੂੰ ਵਧੀਆ ਲੱਗੇ, ਮੇਰੇ ਵਰਤਣ ਵਾਲੇ ਸੀ। ਮੇਰੀ ਵਾਈਫ ਨੂੰ ਪੀਸੀਓਡੀ ਦੀ ਪ੍ਰੋਬਲਮ ਸੀ। ਮੇਰੇ ਦਾਦਾ ਜੀ ਬਹੁਤ ਕਮਜ਼ੋਰ ਸੀਗੇ, ਉਸ ਟਾਈਮ ਉਹਨਾਂ ਦਾ ਆਪਰੇਸ਼ਨ ਹੋਇਆ ਸੀਗਾ, ਤਾਂ ਦਾਦਾ ਜੀ ਲਈ 95 ਪ੍ਰੋਡਕਟ ਯੂਜ਼ ਕੀਤਾ, ਵਧੀਆ ਰਿਜ਼ਲਟ ਆਇਆ। ਤੇ ਵਾਈਫ ਲਈ ਵੂਮਨ ਕੰਪੇਨੀਅਨ, ਸਾਈਕਲੋਵਾ, ਅਮੀਨੋ 3 ਪ੍ਰੋਡਕਟ ਯੂਜ਼ ਕੀਤੇ, ਉਸ ਦਾ ਵੀ ਬਹੁਤ ਵਧੀਆ ਰਿਜ਼ਲਟ ਆਇਆ। ਤਾਂ ਸਰ ਨੇ ਮੈਨੂੰ ਪ੍ਰੋਗਰਾਮ 'ਚ ਆਉਣ ਲਈ ਕਿਹਾ, ਆਰਟੀਪੀ ਚੰਡੀਗੜ੍ਹ। ਉਹ ਪ੍ਰੋਗਰਾਮ ਦੇਖ ਕੇ ਮੈਨੂੰ ਲੱਗਿਆ ਕਿ ਹਾਂ, ਮੈਨੂੰ ਵੀ ਇਹ ਕੰਮ ਕਰਨਾ ਚਾਹੀਦਾ। ਆ ਕੇ ਮੈਂ ਇਸ ਕੰਮ ਨੂੰ 1.5 ਲੱਖ ਰੁਪਏ ਨਾਲ ਸਟਾਰਟ ਕੀਤਾ। ਇਸ ਕੰਮ 'ਚ ਵਾਰ-ਵਾਰ ਕਿਹਾ ਜਾਂਦਾ ਕਿ ਤੁਸੀਂ ਪ੍ਰੋਗਰਾਮਾਂ 'ਚ ਆਓ, ਪ੍ਰੋਗਰਾਮਾਂ ਨਾਲ ਜੁੜੇ ਰਹੋ। ਪ੍ਰੋਗਰਾਮਾਂ 'ਚ ਆ ਆ ਕੇ ਇੱਕ ਚੀਜ਼ ਸਮਝ ਲੱਗੀ ਕਿ ਇਹ business 'ਚ ਇੱਕ ਬਹੁਤ ਵੱਡੀ ਪਾਵਰ ਹੈ। ਜਦੋਂ ਅਸੀਂ ਫਸਟ ਟਾਈਮ ਚੇਅਰ ਤੇ ਬੈਠੇ ਹੁੰਦੇ ਆ, ਫਸਟ ਟਾਈਮ ਕਿਸੇ ਪ੍ਰੋਗਰਾਮ 'ਚ ਆਉਣੇ ਆ ਜਾਂ ਜਦੋਂ ਨਵੇਂ ਜੁੜਦੇ ਆ, ਇੱਕ ਦੋ ਮਹੀਨਿਆਂ 'ਚ ਆਪਾਂ ਨੂੰ ਉਹ ਚੀਜ਼ ਨਹੀਂ ਫੀਲ ਹੁੰਦੀ। ਉਦੋਂ ਲੱਗਦਾ ਕਿ ਆਪਾਂ ਆ ਤਾਂ ਗਏ, ਪਤਾ ਨਹੀਂ ਕਾਮਯਾਬ ਹੋਵਾਂਗੇ, ਪਤਾ ਨਹੀਂ ਨਹੀਂ ਹੋਵਾਂਗੇ। ਪਰ ਜਦੋਂ ਇਸ ਸਿਸਟਮ 'ਚ ਪ੍ਰੋਗਰਾਮਾਂ ਨਾਲ ਜੁੜ ਜੁੜ ਕੇ ਮੈਨੂੰ ਇੱਕ ਗੱਲ ਸਮਝ ਲੱਗੀ ਕਿ ਇਹ ਸਿਸਟਮ 'ਚ ਜਿਹੜੀ ਪਾਵਰ ਹੈ, ਉਹ ਹੋਰ ਕਿਤੇ ਵੀ ਨਹੀਂ ਹੈਗੀ। ਗਵਰਨਮੈਂਟ ਹਸਪੀਟਲ ਬਣਾਉਂਦੀ ਹੈ, ਕਾਹਦੇ ਲਈ ਬਣਾਉਂਦੀ ਹੈ? ਜਿਹੜੇ ਬਿਮਾਰ ਆ ਉਹਨਾਂ ਲਈ। ਪਰ ਆਪਾਂ ਨੂੰ ਐਮਆਈ ਲਾਈਫਸਟਾਈਲ ਨੇ ਇੱਕ ਇਦਾਂ ਦੀ ਪਾਵਰ ਦਿੱਤੀ ਹੈ ਕਿ ਅਸੀਂ ਲੋਕਾਂ ਨੂੰ ਬਿਮਾਰ ਹੋਣ ਤੋਂ ਹੀ ਬਚਾ ਸਕਦੇ ਹਾਂ, ਅਸੀਂ ਲੋਕਾਂ ਨੂੰ ਬਿਮਾਰ ਹੀ ਨਹੀਂ ਹੋਣ ਦਿੰਦੇ। ਤੇ ਗਵਰਨਮੈਂਟ ਇਸ ਲਈ ਜੂਝ ਰਹੀ ਆ ਕਿ ਅਸੀਂ ਆਪਦੀ ਜਿਹੜੀ ਯੂਥ ਹੈ ਉਹਨੂੰ ਕਿੱਥੇ ਕੰਮ ਦਈਏ, ਕਿਵੇਂ ਕਰੀਏ। ਪਰ ਐਮਆਈ ਲਾਈਫਸਟਾਈਲ ਨੇ ਆਪਾਂ ਨੂੰ ਇੱਕ ਇਦਾਂ ਦੀ ਪਾਵਰ ਦਿੱਤੀ ਹੈ ਕਿ ਆਪਾਂ ਕੋਈ ਵੀ, ਅਗਰ ਸਾਰਾ ਤੁਹਾਡਾ ਪਿੰਡ ਜਿੱਥੇ ਤੁਸੀਂ ਰਹਿਣ ਵਾਲੇ ਹੋ, ਤੁਹਾਡਾ ਸ਼ਹਿਰ ਕਵੇ ਸਾਨੂੰ ਕੰਮ ਚਾਹੀਦਾ, ਤਾਂ ਆਪਾਂ ਕੰਮ ਦੇ ਸਕਦੇ ਹਾਂ। ਪਰ ਕੀ ਆਪਾਂ ਓਨੇ ਜੋਸ਼ ਨਾਲ ਇਸ business ਨੂੰ ਕਰਦੇ ਹਾਂ? ਜਦੋਂ ਦਾ ਮੈਨੂੰ ਇਹ ਸਮਝ ਲੱਗੀ, ਮੈਂ ਓਨੇ ਹੀ ਜੋਸ਼ ਨਾਲ, ਓਨੇ ਹੀ ਜਜ਼ਬੇ ਨਾਲ ਇਸ ਕੰਮ ਨੂੰ ਕਰ ਰਿਹਾ ਹੈਗਾ ਤੇ ਜਲਦੀ ਹੀ ਤੁਹਾਨੂੰ ਆਰਟੀਸੀ ਰੈਂਕ ਲੈ ਕੇ ਮਿਲਦੇ ਹੈਗੇ ਆ। ਜੈ ਟੀਮ ਸਕਸ਼ਮ, ਜੈ ਮਾਈ ਲਾਈਫਸਟਾਈਲ, ਜੈ ਮਾਈ ਲਾਈਫਸਟਾਈਲ।